ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਅੱਜ ਕਾਫੀ ਦਿਨਾਂ ਬਾਅਦ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ thank you so much ਸਾਰਿਆਂ ਦਾ ਸਪੋਰਟ ਕਰਨ ਦੇ ਲਈ। ਤੇ ਬਹੁਤ ਸਾਰੇ ਭੈਣ ਭਰਾ ਜਿਹੜੇ ਆਪਾਂ ਨੂੰ ਬਹੁਤ ਸਾਰੇ ਭੈਣ ਭਰਾ ਦੇ ਕਮੈਂਟ ਆ ਰਹੇ ਸੀ ਹਨਾ, ਕਿਉਂ ਨਹੀਂ ਤੁਹਾਡੇ ਵਲੌਗ ਕਿਉਂ ਨਹੀਂ ਆ ਰਹੇ ਹਨਾ, ਕੀ ਕਾਰਨ ਹੈ ਵਲੌਗ ਨਾ ਆਉਣ ਦਾ ਕਾਰਨ। ਤੇ ਚਲੋ ਜੀ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਵਲੌਗ ਦੇ ਵਿੱਚ ਹੀ। ਤੇ ਕੁਛ ਕੁ ਇਗਨੋਰ ਕਰੋ ਮੇਰੀ ਨਾ ਆਵਾਜ਼ ਥੋੜੀ ਜੀ, ਕੁਛ ਨਹੀਂ, ਮਤਲਬ ਹਲਕੀ ਫੁਲਕੀ ਜਿਵੇਂ ਆਪਾਂ ਨੂੰ ਕਫ ਵਗੈਰਾ ਹੋ ਜਾਂਦੇ ਨਾ, ਗਲੇ ਤੋਂ ਆਵਾਜ਼ ਘੱਟ ਨਿਕਲਦੀ ਹੈ। ਤੇ ਬਾਕੀ ਘਰੇ ਹੈ ਨਹੀਂ, ਮੰਮੀ ਔਰ ਡੈਡੀ ਗਏ ਹੋਏ ਨੇ, ਕਿੱਥੇ ਗਏ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਫਿਲਹਾਲ ਤੁਸੀਂ ਦੇਖ ਸਕਦੇ ਹੋ ਹੁਣ ਧੁੱਪ ਚੰਗੀ ਲੱਗਦੀ ਹੈਗੀ ਆ। ਪੱਠੇ ਸਵੇਰੇ ਲੈ ਆਂਦੇ ਸੀ ਤੇ ਕੱਪੜੇ ਹਜੇ ਸੁੱਕੇ ਨਹੀਂ ਹੈਗੇਗੇ। ਕੱਪੜੇ ਨਾ ਦੋ ਕੁ ਵਜੇ ਦੇ ਕਰੀਬ ਜਿਹੜੇ ਸੁੱਕਦੇ ਹੁੰਦੇ ਆ। ਲਓ ਜੀ, ਕੱਪੜੇ ਆਪਾਂ ਦੋ ਕੁ ਘੰਟਿਆਂ ਤੱਕ ਸੁੱਕ ਜਾਣਗੇ, ਫੇਰ ਕਰਦੇ ਆ। ਤੇ ਆਪਾਂ ਨਾ ਹੁਣ ਸਭ ਤੋਂ ਪਹਿਲਾਂ ਅੱਜ ਆਪਾਂ ਬਣਾਉਣ ਲੱਗੇ, ਮੈਂ ਕਿਹਾ ਚਲੋ ਅੱਜ ਆਪਾਂ ਛੋਟੀ ਜੀ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ, ਨਾਲੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ ਨਾ ਕਿਉਂ ਨਹੀਂ ਵਲੌਗ ਆ ਰਹੇ। ਤੇ ਇੱਥੇ ਆਪਣੇ ਨਾ ਆਲੂ ਬੋਇਲ ਕੀਤੇ ਹੋਏ ਨੇ ਮੇਰੇ, ਇਹ ਮਟਰ ਵਗੈਰਾ ਨੇ, ਤੇ ਇਹ ਸਾਰਾ ਮਸਾਲਾ ਜਿਹੜਾ ਟੋਟਲੀ ਮੈਂ ਨਾ ਪੀਸ ਕੇ ਲੈ ਕੇ ਆਉਣਾ, ਕੱਟ ਕੇ ਧੋ ਸਵਾਰ ਕੇ ਸਾਰਾ ਸਮਾਨ ਰੱਖ ਲਿਆ ਸੀ ਇੱਥੇ ਲਾਉਣੇ ਆ, ਕਿਉਂਕਿ ਨਾ ਦੋ ਡੇਢ ਕੁ ਵਜੇ ਦੇ ਕਰੀਬ ਆਪਾਂ ਮਤਲਬ ਜਬ ਜੋ ਦੋ ਵਜੇ ਆਉਂਦਾ ਹੈਗਾ ਤੇ ਲੰਚ ਵਿੱਚ ਅੱਜ ਉਹਨੂੰ ਲੰਚ ਇੱਕ ਚ ਰੋਟੀ ਤੇ ਸਬਜ਼ੀ ਹੀ ਖਵਾਵਾਂਗੇ। ਤੇ ਸਬਜ਼ੀ ਬਸ ਮੈਂ ਹੁਣ ਤੜਕਾ ਲਗਾ ਦੂੰਗੀ ਤੇ ਸਾਢੇ ਬਾਰਾਂ ਵਜੇ ਤੱਕ ਬਣ ਜਾਂਦੀ ਹੁੰਦੀ ਸਬਜ਼ੀ, ਫਿਰ ਡੇਢ ਕੁ ਵਜੇ ਫੁਲਕਾ ਲਾ ਲੈਂਦੀ ਹੁੰਦੀ ਮੈਂ ਤੇ ਲੰਚ ਕਰਦੇ ਹੁੰਦੇ ਆ ਡੇਢ ਕੁ ਵਜੇ ਦੇ ਕਰੀਬ। ਤੇ ਮੈਂ ਕਿਹਾ ਚਲੋ ਆਪਾਂ ਹੁਣ ਸਬਜ਼ੀ ਨੂੰ ਤੜਕਾ ਲਾ ਲਈਏ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਾਂਗੇ ਕਿਉਂ ਨਹੀਂ ਵਲੌਗ ਆ ਰਹੇ ਤੇ ਕਦੋਂ ਤੱਕ ਆਪਣੇ ਜਿਹੜੇ ਵਲੌਗ ਨਹੀਂ ਆਉਣਗੇ, ਉਹ ਸਾਰੀ ਡਿਟੇਲ ਆਪਾਂ ਅੱਜ ਦੇ ਵਲੌਗ 'ਚ ਦਵਾਂਗੇ ਤੁਹਾਨੂੰ। ਤੇ then ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਜਿਹੜੇ ਵਲੌਗ ਤੁਹਾਡੇ ਨਾਲ ਡੇ ਬਾਈ ਡੇ ਆਪਾਂ ਕਰ ਸਕੀਏ ਸ਼ੂਟ। ਤੇ ਚਲੋ ਜੀ, ਹੁਣ ਮੈਂ ਤੜਕਾ ਲਾਉਣੀ ਹੈ ਆਲੂ ਮਟਰਾਂ ਨੂੰ। ਨੂੰ ਲਾਈ ਗਰਮ ਧਰਤਾ ਹੈ, ਇੱਧਰ ਪਾਣੀ ਧਰਤਾ ਦਾਲ ਵਾਸਤੇ, ਦਾਲ ਨਹੀਂ ਮਤਲਬ ਸਬਜ਼ੀ ਵਾਸਤੇ। ਆਪਾਂ ਪਾਵਾਂਗੇ ਤੇਲ ਥੋੜਾ ਜਿਹਾ। ਲਓ ਜੀ, ਬਣਾਉਣੇ ਆਪਾਂ ਆਲੂ ਮਟਰ। ਆਲੂ ਮੈਂ ਮੈਸ਼ ਕਰਨੇ ਆ, ਮਸਾਲਾ ਪੀਸ ਕੇ ਲੈ ਕੇ ਆਉਣੇ, ਚੇਤਾ ਭੁੱਲ ਗਿਆ ਹਜੇ। ਫਿਰ ਆਪਾਂ ਕਰਦੇ ਨੂੰ ਸਿਮ ਤੇ ਕਰ ਜਾਂਦੇ ਆ ਗੈਸ ਨੂੰ। ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਰਿਹਾ ਸਬਜ਼ੀ ਵਾਸਤੇ, ਇੱਧਰ ਆਪਾਂ ਤੇਲ ਧਰ ਲਿਆ ਸੀ ਤੇ ਹੁਣ ਆਪਾਂ ਤੜਕਾ ਲਾ ਦਈਏ ਆਲੂ ਮਟਰਾਂ ਨੂੰ। ਤੇ ਆਪਾਂ ਹੁਣ ਪਾਵਾਂਗੇ ਜੀਰਾ। ਲਓ ਜੀ, ਇਹ ਆਪਾਂ ਪਾਤਾ ਜੀਰਾ। ਤੇ ਹੁਣ ਆਹ ਮਸਾਲਾ ਸਾਰਾ ਪੀਸ ਕੇ ਲਿਆਂਦਾ ਸੀ ਮੈਂ ਸਾਰਾ, ਅਦਰਕ, ਟਮਾਟਰ, ਇਹ ਪਾਵਾਂਗੇ ਆਪਾਂ ਵਿੱਚ। ਲਓ ਜੀ, ਲਓ, ਮਸਾਲੇ ਨੂੰ ਨਾ ਭੁੰਨਾਂਗੇ ਚੰਗੀ ਤਰ੍ਹਾਂ ਆਪਾਂ। ਕਈ ਅਲੱਗ-ਅਲੱਗ ਟਮਾਟਰ ਵਗੈਰਾ ਪਾਉਂਦੇ ਨੇ, ਮੈਂ ਤਾਂ ਇੱਦਾਂ ਹੀ ਪਾ ਲੈਂਦੀ ਹੁੰਦੀ ਹਾਂ, ਸਾਰਾ ਇਕੱਠਾ ਹੀ ਸਹੀ ਰਹਿੰਦਾ, ਕਿਉਂਕਿ ਸਾਰਾ ਇਕੱਠਾ ਭੁੰਨਣਾ ਹੀ ਹੁੰਦਾ ਆਖਰਕਾਰ ਆਪਾਂ। ਲਓ ਜੀ, ਆਪਾਂ ਹੁਣ ਦਵਾ ਦਵ ਸਾਰਾ, ਮੈਂ ਕਿਹਾ ਥੋੜ੍ਹਾ ਜਿਹਾ ਪਾਣੀ ਪਾ ਕੇ ਕਰ ਲਈਏ। ਲਓ ਜੀ, ਪਹਿਲਾਂ ਇਹਨੂੰ ਆਪਾਂ ਥੋੜ੍ਹਾ ਕੱਚਾਪਨ ਦੂਰ ਕਰ ਲਈਏ, ਫਿਰ ਇਹ 'ਚ ਮਸਾਲੇ ਵਗੈਰਾ ਪਾਵਾਂਗੇ। ਪੰਜ ਕੁ ਮਿੰਟ ਭੁੰਨ ਲੈਂਦੇ ਆਪਾਂ। ਲਓ ਜੀ, ਤੇ ਲਓ ਜੀ, ਮੈਂ ਕਿਹਾ ਚਲੋ ਓਨਾ ਚਿਰ ਆਪਾਂ ਮਸਾਲਾ ਹਜੇ ਭੁੱਜੀ ਜਾਂਦਾ, ਮੈਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਹਾਂ ਕਿਉਂ ਨਹੀਂ ਆਪਣੇ ਵਲੌਗਸ ਆ ਰਹੇ ਸੀ। ਤੇ ਲਓ ਜੀ, ਅੱਜ ਹੈਗਾ ਦਿਨ ਹੈਗਾ, ਅੱਜ ਆਪਣਾ ਵੀਰਵਾਰ ਦਾ ਦਿਨ ਹੈਗਾ, ਅੱਜ ਆਪਾਂ ਸ਼ੂਟ ਕਰ ਰਹੇ ਹਾਂ, ਵੀਰਵਾਰ ਹੈ ਅੱਜ ਤੇ ਤਰੀਕ ਹੈਗੀ ਹੈ ਤੀਹ ਤਰੀਕ। ਤੇ ਨਾ ਆਪਣੇ ਵਲੌਗ ਨਾ ਆਉਣ ਦਾ ਕਾਰਨ ਅੱਜ ਛੇਵਾਂ ਦਿਨ ਆ, ਮਤਲਬ ਛੇਵੇਂ ਦਿਨ ਅੱਜ ਆਪਾਂ ਵਲੌਗ ਪਾ ਰਹੇ ਹਾਂ, ਕਿਉਂਕਿ ਨਾ ਆਪਣੇ ਤੁਸੀਂ ਜਾਣਦੇ ਹੋ ਜਪਜ ਦੇ ਚਾਚੂ ਜਿਹੜੇ ਆਉਂਦੇ ਹੁੰਦੇ ਆ ਛੋਟੇ ਗੁਰਬਾਜ, ਉਹਨਾਂ ਦੇ ਦਾਦੂ, ਤੁਸੀਂ ਪਿੱਛੇ ਸ਼ਾਰਟ ਦੇਖਿਆ ਹੋਊਗਾ, ਨਵਾਂ ਟਰੈਕਟਰ ਲਿਆ ਸੀ ਬਾਪੂ ਦੇ ਨਾਲ। ਆਪਾਂ ਫਸਟ ਨੰਬਰ ਤੇ ਬਾਪੂ ਦੀ ਫੋਟੋ ਹੀ ਲੱਗੀ ਹੋਈ ਆ ਗੁਰਬਾਜ ਤੇ ਗੁਰਬਾਜ ਦੇ ਨਾਲ ਦਾਦੂ ਤੇ ਦਾਦੀ ਖੜੇ ਉਹਦੇ। ਤੇ ਉਹ ਹੈ ਬਾਪੂ ਜੀ ਦੀ ਨਾ ਡੈਥ ਹੋ ਗਈ ਸੀਗੀ, ਉਹ ਹੋ ਗਈ ਸੀ ਸ਼ਨੀਵਾਰ ਦੀ ਗੱਲ ਹੈ, ਜਿਵੇਂ ਅੱਜ ਵੀਰਵਾਰ ਹੈ, ਪਿਛਲੇ ਸ਼ਨੀਵਾਰ ਦੀ ਗੱਲ ਹੈ, ਤੇ ਉਹ ਹੋ ਗਈ ਸੀ ਉਹਨਾਂ ਦੀ ਡੈਥ। ਇਸ ਕਰਕੇ ਜਿਹੜੇ ਆਪਣੇ ਵਲੌਗ ਨਹੀਂ ਆ ਰਹੇ ਸੀ, ਕਿਉਂਕਿ ਸ਼ਨੀਵਾਰ ਡੈਥ ਹੋਈ ਆ, ਸੰਡੇ ਨੂੰ ਫੁੱਲ ਚੁਗੇ ਆ, ਤੇ ਹੁਣ ਕੱਲ੍ਹ ਨੂੰ ਵੀ ਸ਼ੁੱਕਰਵਾਰ, ਕੱਲ੍ਹ ਨੂੰ ਪਾਠ ਧਰੀ ਜਾਣਾ, ਫਿਰ ਐਤਵਾਰ ਭੋਗ ਆ। ਠੀਕ ਹੈ ਜੀ, ਇਸ ਕਰਕੇ ਜਿਹੜੇ ਵਲੌਗ ਆਪਣੇ ਨਹੀਂ ਆ ਰਹੇ ਸੀਗੇ। ਤੁਹਾਨੂੰ ਪਤਾ ਜਦੋਂ ਘਰ-ਬਾਰ ਦੇ ਵਿੱਚ ਹਨਾ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹਨਾ। ਇੱਕ ਮਿੰਟ ਜੀ, ਥੋੜ੍ਹੀ ਜਿਹੀ ਕਾਲੀ ਮਿਰਚ ਉੱਧਰ ਨਾ ਮੈਂ ਮਸਾਲੇ ਪਾਏ ਆ, ਮੈਂ ਕਹਿੰਦਾ ਫਿਰ ਗੱਲ ਆਰਾਮ ਨਾਲ ਦੱਸਦੀ ਹਾਂ ਮੈਂ, ਮਸਾਲੇ ਭੁੱਜੇ ਜਾਣਗੇ ਦੋ ਚਾਰ ਮਿੰਟ। ਲਓ ਜੀ, ਹੁਣ ਮਸਾਲਾ ਭੁੱਜੀ ਜਾਊਗਾ ਤੇ ਆਪਾਂ ਸਾਰਾ ਸਮਾਨ ਰੱਖ ਕੇ ਤੇ ਆਰਾਮ ਨਾਲ ਗੱਲਬਾਤ ਕਰਦੇ ਤੁਹਾਡੇ ਨਾਲ। ਤੜਕਾ ਸਮਝ ਲਓ ਲੱਗ ਗਿਆ, ਮਸਾਲਾ ਭੁੱਜਣ ਤੇ ਟਾਈਮ ਤਾਂ ਲੱਗੂਗਾ ਦਸ ਮਿੰਟ ਅਜੇ। ਤੇ ਬਾਹਲਾ ਲੰਮਾ ਵੀ ਵਲੌਗ ਆਪਾਂ ਨਹੀਂ ਕਰਨਾ ਹੈਗਾ, ਕਿਉਂਕਿ ਇਹ ਵਲੌਗ ਮੈਂ ਜਸਟ ਤੁਹਾਨੂੰ ਅਪਡੇਟ ਦੇਣ ਦੇ ਲਈ ਪਾ ਰਹਾ ਹੈਗਾ ਕਿ ਕਿਉਂ ਨਹੀਂ ਵਲੌਗ ਆ ਰਹੇ। ਉਹ ਮੇਰਾ ਕੋਈ ਵੀ ਮੋਟਿਵ ਨਹੀਂ ਸੀ ਅੱਜ ਹੋਰ ਵਲੌਗ ਸ਼ੂਟ ਕਰਨ ਦਾ ਮਤਲਬ। ਲਓ ਜੀ, ਇੱਧਰ ਮਸਾਲਾ ਆਪਾਂ ਪਾਤਾ ਸੀ, ਮਸਾਲਾ ਭੁੱਜੂਗਾ ਚੰਗੀ ਤਰ੍ਹਾਂ ਲਾਲ ਲਾਲ ਕਰਕੇ ਨਾ। ਬਾਕੀ ਆਪਣੇ ਬੋਇਲ ਕੀਤਾ ਹੀ ਆ ਟਮਾਟਰ, ਉਹ ਟਮਾਟਰ ਕਹਿੰਦੇ ਆਲੂ, ਤੇ ਉਹ ਮਸਾਲਾ ਵਧੀਆ ਲਾਲ ਲਾਲ ਭੁੱਜ ਜੂਗਾ ਨਾ, ਫਿਰ ਆਪਾਂ ਕਰਦੇ ਹਾਂ ਸਿਮ ਤੇ ਕਰਦੇ ਇੱਕ ਵਾਰੀ।
ਚਲੋ ਜੀ, ਉਹ ਮੈਂ ਤੁਹਾਨੂੰ ਦੱਸੀ ਜਾਂਦੀ ਸੀ ਤੇ ਉਹ ਪਿਛਲੇ ਮੰਨ ਕੇ ਚੱਲੋ ਸ਼ਨੀਵਾਰ ਬਾਪੂ ਜੀ ਦੀ ਡੈਥ ਹੋ ਗਈ ਸੀਗੀ, ਉਦੋਂ ਬਾਅਦ ਸੰਡੇ ਦੇ ਫੁੱਲ ਚੁਗੇ ਸੀ ਤੇ ਹੁਣ ਕੱਲ੍ਹ ਸ਼ੁੱਕਰਵਾਰ ਨੂੰ ਮਤਲਬ ਪਾਠ ਧਰੀ ਜੂਗਾ ਤੇ ਫਿਰ ਸੰਡੇ ਨੂੰ ਭੋਗ ਪਊਗਾ। ਇਸ ਕਰਕੇ ਜਿਹੜੇ ਆਪਣੇ ਵਲੌਗ ਆ ਸੰਡੇ ਤੱਕ ਤਾਂ ਫਾਈਨਲ ਆ, ਇਸ ਤੋਂ ਬਾਅਦ ਨਹੀਂ ਆਉਣਗੇ। ਅੱਜ ਹੈਗਾ ਵੀਰਵਾਰ, ਸ਼ੁੱਕਰ, ਸ਼ਨੀਵਾਰ, ਤਿੰਨ ਦਿਨ ਤਾਂ ਫਾਈਨਲ ਆ ਕਿ ਇਹ ਤੋਂ ਬਾਅਦ ਨਹੀਂ ਆਉਣਗੇ ਵਲੌਗ। ਐਂਡ ਮੰਡੇ ਜੇ ਪੋਸੀਬਲ ਹੋਇਆ ਤਾਂ ਮੰਡੇ ਨੂੰ ਵਲੌਗ ਮਿਲੂਗਾ, ਜੇ ਪੋਸੀਬਲ ਨਾ ਹੋਇਆ ਤਾਂ ਟਿਊਜ਼ਡੇ ਨੂੰ ਵਲੌਗ ਜ਼ਰੂਰ ਤੁਹਾਡੇ ਨਾਲ ਮੈਂ ਸਾਂਝਾ ਕਰੂੰਗੀ ਕੋਈ ਨਾ ਕੋਈ ਵਲੌਗ। ਜ਼ਰੂਰੀ ਨਹੀਂ ਗਾ ਕਿ ਡੇਲੀ ਵਲੌਗ ਦਾ ਸ਼ੂਟ ਕਰਾਂ, ਜ਼ਰੂਰੀ ਨਹੀਂ ਕਿਸੇ ਵੀ ਟੌਪਿਕ ਤੇ ਮੈਂ ਤੁਹਾਨੂੰ ਮੰਗਲਵਾਰ ਵਲੌਗ ਸ਼ੂਟ ਦਊਂਗੀ। ਮਤਲਬ ਅੱਜ ਵਲੌਗ ਤੋਂ ਬਾਅਦ ਚਾਰ ਦਿਨ ਦਾ ਨਾਗਾ ਜ਼ਰੂਰ ਪਊਗਾ, ਨੱਬੇ ਪਰਸੈਂਟ ਨਾਗਾ ਸੰਡੇ ਤੱਕ ਤਾਂ ਫਾਈਨਲ ਹੀ ਆ, ਤੁਹਾਨੂੰ ਪਤਾ ਨਾ ਭੋਗ ਤੱਕ ਤਾਂ ਮੈਂ ਨਹੀਂ ਵਲੌਗ ਕੋਈ ਵੀ ਪਾਵਾਂਗੀ। ਇਹ ਵੀ ਵਲੌਗ ਜਸਟ ਮੈਂ ਪਾਉਣਾ ਨਹੀਂ ਸੀ ਕਿਉਂਕਿ ਤੁਹਾਨੂੰ ਪਤਾ ਇੱਕ ਤਾਂ ਜਦੋਂ ਇੱਦਾਂ ਦਾ ਸਿਸਟਮ ਹੁੰਦਾ ਨਾ ਜੀ ਨਹੀਂ ਕਰਦਾ ਹਨਾ, ਤੇ ਬਾਕੀ ਕੋਈ ਵੀ ਕੰਮ ਜਿੰਨਾ ਚਿਰ ਆਪਣਾ ਤੁਹਾਡਾ ਜੀ ਨਹੀਂ ਨਾ ਕਰਦਾ ਤੇ ਉਹ ਕੰਮ ਨੂੰ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਤੁਸੀਂ ਆਪ ਸਿਆਣੇ ਹੋ ਨਾ। ਬਾਕੀ ਨਾ ਹਰ ਇੱਕ ਬੰਦੇ ਦਾ ਅਲੱਗ-ਅਲੱਗ ਹਨਾ ਸਿਸਟਮ ਹੁੰਦਾ, ਬਟ ਮੇਥੋਂ ਇੰਨੀ ਹਿੰਮਤ ਨਹੀਂ ਹੈਗੀ ਕਿ ਹਨਾ ਮੈਂ ਵਲੌਗ ਪਾ ਸਕਾਂ, ਕਿਉਂਕਿ ਵਲੌਗ ਵੀ ਸ਼ੂਟ ਕਰਨਾ ਹਨਾ ਨਹੀਂ ਹੁੰਦਾ, ਪਤਾ ਨਹੀਂ ਕਿਉਂ ਹਰ ਇੱਕ ਦਾ ਦਿਲ ਦਿਮਾਗ ਦੇ ਅਲੱਗ-ਅਲੱਗ ਸੋਚ ਹੁੰਦੇ ਆ, ਆਪਣੇ ਤੋਂ ਇੱਦਾਂ ਨਹੀਂ ਹੁੰਦਾ ਗਾ। ਅਤੇ ਮੇਰੀ ਮੇਰੀ ਹਿੰਮਤ ਹੀ ਨਹੀਂ ਪੈਂਦੀ ਕਿ ਮੈਂ ਵਲੌਗ ਸ਼ੂਟ ਕਰਾਂ ਅਤੇ ਮੈਂ ਵਲੌਗ ਪਾਵਾਂ। ਸੋ ਸੰਡੇ ਤੱਕ ਤਾਂ ਬਿਲਕੁਲ ਵੀ ਪੋਸੀਬਲ ਨਹੀਂ ਹੈਗਾ ਗਾ, ਜਿੰਨਾ ਚਿਰ ਹੈ ਨਾ ਭੋਗ ਨਹੀਂ ਪੈ ਜਾਂਦਾ ਉਦੋਂ ਬਾਅਦ ਮੈਂ ਦੇਖੂੰਗੀ। ਅਤੇ ਨਾਈਨਟੀ ਪਰਸੈਂਟ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਮੰਗਲਵਾਰ ਹੋ ਸਕਦਾ ਮੈਂ ਤੁਹਾਨੂੰ ਵਲੌਗ ਦੇਵਾਂ ਕਿਸੇ ਨਾ ਕਿਸੇ ਟੋਪਿਕ 'ਤੇ ਜ਼ਰੂਰ, ਬਟ ਉਦੋਂ ਪਹਿਲਾਂ ਮੇਰਾ ਇਸ ਤੋਂ ਬਾਅਦ ਤੁਹਾਨੂੰ ਕੋਈ ਵੀ ਵਲੌਗ ਨਹੀਂ ਮਿਲੂਗਾ। ਤਿੰਨ ਦਿਨ ਦਾ, ਤਿੰਨ ਤੋਂ ਚਾਰ ਦਿਨ ਦਾ ਨਾਗਾ ਜ਼ਰੂਰ ਪਊਗਾ ਮੇਰੇ ਵਲੌਗ ਇਸ ਇਸ ਵਲੌਗ ਤੋਂ ਬਾਅਦ। ਇਹ ਵੀ ਵਲੌਗ ਜਸਟ ਅਪਡੇਟ ਦੇਣ ਦੇ ਲਈ ਕਿ ਹੈ ਨਾ ਬਹੁਤ ਸਾਰੇ ਭੈਣ ਭਰਾ ਜਿਹੜੇ ਆਪਾਂ ਨੂੰ ਆ ਰਹੇ ਸੀ, ਇੰਸਟਾਗ੍ਰਾਮ 'ਤੇ ਵੀ ਆ ਰਹੇ ਸੀ, YouTube 'ਤੇ ਵੀ ਆ ਰਹੇ ਸੀ ਹੈ ਨਾ। ਅਤੇ ਚਲੋ ਆਪਣੇ ਭੈਣ ਭਰਾਵਾਂ ਦੇ ਨਾਲ ਦੁੱਖ ਸੁੱਖ ਕਹਿੰਦੇ ਹੁੰਦੇ ਆ ਸਾਂਝਾ ਕਰਨਾ ਵੀ ਜ਼ਰੂਰੀ ਹੁੰਦਾ ਹੈ ਹੈ ਨਾ। ਜੇ ਆਪਾਂ ਸੁੱਖ ਦੀਆਂ ਘੜੀਆਂ ਵੀ ਕੋਈ ਵੀ ਹੁੰਦਾ ਫੰਕਸ਼ਨ ਹੁੰਦਾ, ਕੋਈ ਵੀ ਫੰਕਸ਼ਨ ਬਰਥਡੇ ਹੁੰਦਾ ਸੈਲੀਬ੍ਰੇਟ ਕਰਦੇ ਹੈ ਨਾ, ਹਰ ਇੱਕ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੁੰਦੀ ਆ ਹੁੰਦੀ ਆ ਆਪਾਂ ਹਰ ਇੱਕ ਫੈਮਿਲੀ YouTube family ਦੇ ਨਾਲ ਸ਼ੇਅਰ ਕਰਦੇ ਹੈ ਨਾ। ਸੋ ਉਸੇ ਪ੍ਰਕਾਰ ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਸੀਗਾ, ਬਟ ਕੋਈ ਵੀ ਵੀਡੀਓ ਕਲਿੱਪ ਨਹੀਂ ਮੈਂ ਬਣਾ ਸਕਦੀ, ਮੇਰਾ ਮਤਲਬ ਇੰਨਾ ਜਿਗਰਾ ਹੀ ਨਹੀਂ ਹੈਗਾ ਕਿ ਮੈਂ ਵੀਡੀਓ ਕਲਿੱਪ ਸ਼ੂਟ ਕਰ ਲਾਂ ਜਾਂ ਮੈਂ ਬੋਲ ਸਕਾਂ। ਨਹੀਂ, ਮੈਂ ਜਸਟ ਅਪਡੇਟ ਦੇ ਲਈ ਤੁਹਾਡੇ ਲਈ ਇਹ ਵਲੌਗ ਬਣਾਇਆ ਹੈਗਾ ਕਿ ਤਾਂ ਜੋ ਮੇਰੇ ਭੈਣ ਭਰਾ ਇਹ ਵਲੌਗ ਦੇਖ ਲੈਣ ਅਤੇ ਉਹਨਾਂ ਨੂੰ ਪਤਾ ਲੱਗ ਜੇ ਕਿ ਕਿਉਂ ਮੈਂ ਵਲੌਗ ਨਹੀਂ ਪਾ ਰਹੀ। ਅਤੇ ਆਸ ਕਰਾਂਗੇ ਤੁਹਾਨੂੰ ਮੇਰੀ ਵਲੌਗ ਬਾਕੀ ਵਧੀਆ ਲੱਗ ਰਹੇ ਹੋਣਗੇ ਅਤੇ ਬਾਕੀ ਡੇਲੀ ਵਲੌਗਿੰਗ ਛੇਤੀ ਆਪਾਂ ਕਿਰਪਾ ਕਰਨ ਵਾਹਿਗੁਰੂ ਜੀ ਕਿ ਆਪਾਂ ਵਲੌਗ ਡੇਲੀ ਆਪਾਂ ਸ਼ੂਟ ਕਰ ਸਕਦੇ। ਤੁਹਾਨੂੰ ਵੀ ਪਤਾ ਰੂਟੀਨ ਨਾ, ਜਦੋਂ ਕੋਈ ਵੀ ਕੰਮ ਹੁੰਦਾ ਆਪਾਂ ਇੱਕ ਵਾਰੀ ਰੂਟੀਨ ਕੋਈ ਵੀ ਕੰਮ ਦਾ ਰੂਟੀਨ ਇੱਕ ਵਾਰੀ ਛੱਡ ਦਿੰਦੇ ਹਾਂ ਤਾਂ ਬਹੁਤ ਡਿਫੀਕਲਟ ਹੋ ਜਾਂਦਾ ਹੈ ਨਾ। ਅਤੇ ਉਸੇ ਤਰ੍ਹਾਂ ਹੁਣ ਤੁਹਾਨੂੰ ਪਤਾ ਮੈਂ ਪਹਿਲਾਂ ਡੇਲੀ ਵਲੋਗਿੰਗ ਥੋੜ੍ਹਾ ਜਿਹਾ ਘੱਟ ਕਰਤਾ ਸੀ ਹੈ ਨਾ। ਮੈਨੂੰ ਲੱਗਦਾ ਜਦੋਂ ਦੇ ਮੇਰੇ ਪਿਆਰ ਦਾ ਹੋਇਆ ਸੀ ਨਾ ਨੌ ਦਾ, ਉਦੋਂ ਬਾਅਦ ਸਮਝ ਲਓ ਬਹੁਤ ਘੱਟ ਮੈਂ ਵਲੋਗ ਸ਼ੂਟ ਕੀਤੇ ਹੋਣਗੇ ਹੈ ਨਾ, ਕਿਉਂਕਿ ਉਦੋਂ ਤਾਂ ਮਹੀਨਾ ਤਾਂ ਉਦੋਂ ਹੀ ਲਾ ਲਓ ਹਿਸਾਬ, ਮਹੀਨਾ ਡੇਢ ਮਹੀਨਾ ਤਾਂ ਉਦੋਂ ਪਿਆਰ ਕਰਕੇ ਰਿਹਾ, ਆਪਾਂ ਉਦੋਂ ਨਹੀਂ ਵਲੋਗ ਸ਼ੂਟ ਕੀਤੇ।
ਫਿਰ ਉਹ ਤੋਂ ਬਾਅਦ ਵੀ ਮਤਲਬ ਕੋਈ ਟਾਵਾਂ ਟੱਲਾ ਸ਼ੂਟ ਕੀਤਾ ਹੋਊਗਾ। ਫਿਰ ਆਪਾਂ ਚਲੋ ਮਹਿਕ ਭੈਣ ਤੇ ਵੀ ਵੀਡੀਓਜ਼ ਪਾਉਂਦੇ ਰਹੇ ਹਨਾ। ਤੇ ਤੇ ਬਸ ਮਤਲਬ ਕੋਈ ਨਾ ਕੋਈ ਅਪਡੇਟ ਜਿਹੜਾ ਮੈਥੋਂ ਕੋਈ ਵਲੌਗ ਬਣ ਜਾਂਦਾ ਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਵੀ ਕਰ ਦਿੰਦੇ ਹੁੰਦੇ ਆ ਹਨਾ ਟਾਈਮ ਟੂ ਟਾਈਮ। ਬਾਕੀ ਬਹੁਤ ਸਾਰੇ ਵਲੌਗ ਜਿਹੜੇ ਮੈਂ ਸਾਂਝੇ ਨਹੀਂ ਕਰ ਪਾਈ, ਐਡੀਟਿੰਗ ਨਹੀਂ ਹੋਈ ਨਹੀਂ ਮਤਲਬ ਮੈਥੋਂ। ਤੁਸੀਂ ਮੰਨਣਾ ਨਹੀਂ, ਮੈਂ ਨਰਾਤੇ ਰੱਖੇ ਸੀ ਉਦੋਂ ਮੈਂ ਵਲੌਗ ਸ਼ੂਟ ਕੀਤਾ ਸੀ, ਫਾਈਨਲ ਡੇ ਵੀ ਕੀਤਾ ਸੀ, ਉਦੋਂ ਵਿੱਚੋਂ ਵੀ ਕੀਤੇ ਸੀ, ਜਿਵੇਂ ਆਪਾਂ ਪੂਰੇ ਨਰਾਤੇ ਰੱਖੇ ਸੀ ਨਾ ਨੌ ਦੇ ਨੌ, ਤੇ ਉਹਦੇ ਵਿੱਚ ਵਿੱਚ ਵੀ ਮੈਂ ਮਤਲਬ ਵਲੌਗ ਸ਼ੂਟ ਕਰਦੀ ਰਹੀ ਹਾਂ, ਕੋਈ ਨਾ ਕੋਈ ਰੈਸਪੀ ਵੀ ਸ਼ੂਟ ਕੀਤੀ ਹੈ ਨਾ ਨਰਾਤਿਆਂ ਦੀ। ਪਰ ਮੇਰੇ ਤੋਂ ਇੰਨੀ ਹਿੰਮਤ ਹੀ ਨਹੀਂ ਹੋਈ ਮੈਂ ਉਹਨੂੰ ਐਡਿਟ ਕਰਕੇ ਪਾ ਸਕਾਂ। ਪਤਾ ਨਹੀਂ ਕੀ ਇਹੋ ਜਿਹਾ ਮਨ ਹੋਇਆ ਪਿਆ ਸੀ, ਐਡਿਟ ਹੀ ਨਹੀਂ ਹੋਏ ਮੈਥੋਂ ਵਲੌਗ। ਫਿਰ ਆਪਾਂ ਕਿਤੇ ਜਿੱਥੇ ਵੀ ਗਏ ਆ, ਦੋ ਚਾਰ ਵਾਰੀ ਕਿਤੇ ਗਏ ਹਨਾ, ਉਹ ਵੀ ਮੈਂ ਵੀਡੀਓ ਸ਼ੂਟ ਕੀਤੀਆਂ ਸੀ, ਮਤਲਬ ਆਊਟਿੰਗ ਦੇ ਵੀ ਸੀਗੇ ਦੋ ਚਾਰ ਵਲੌਗ, ਉਹ ਵੀ ਨਹੀਂ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ, ਕਿਉਂਕਿ ਉਹ ਕੋਈ ਵੀ ਵਲੌਗ ਜਦੋਂ ਤੱਕ ਉਹਦੇ ਟਾਈਮ ਹੁੰਦਾ ਉਦੋਂ ਤੱਕ ਹੀ ਪਾਈਏ ਤਾਂ ਵਧੀਆ ਰਹਿੰਦਾ ਹੈਗਾ ਹਨਾ। ਉਦੋਂ ਬਾਅਦ ਫਾਈਨਲ ਡੇ ਤੇ ਵੀ ਆਪਾਂ ਮਤਲਬ ਜਿਹੜੀ ਪ੍ਰੈਪਰੇਸ਼ਨ ਵਗੈਰਾ ਕਰਦੇ ਆ ਨਰਾਤਿਆਂ ਦੇ, ਉੱਦਣ ਵੀ ਮੈਂ ਵਲੌਗ ਬਣਾਇਆ ਸੀ, ਉਹ ਵੀ ਆਪਾਂ ਤੁਹਾਡੇ ਨਾਲ ਨਹੀਂ ਸਾਂਝਾ ਕਰ ਪਾਏ। ਕਾਫੀ ਵਲੌਗ ਜਿਹੜੇ ਆਪਣੇ ਮਤਲਬ ਐਡਿਟ ਕਰਨ ਤੋਂ ਬਿਨਾਂ ਹੀ ਆਪਣੇ ਕਮ ਸੇ ਕਮ ਮੈਨੂੰ ਲੱਗਦਾ ਸੱਤ ਤੋਂ ਅੱਠ ਵਲੌਗ ਤੁਹਾਡੇ ਨਾਲ ਨਹੀਂ ਸਾਂਝੇ ਹੋਏ ਮੇਰੇ, ਜਿਹੜੇ ਨਰਾਤੇ ਰੱਖੇ ਸੀ। ਉਦੋਂ ਬਾਅਦ ਵਿੱਚ ਵਿੱਚ ਕਾਫੀ ਦਸ ਕੁ ਦਿਨਾਂ ਦੇ ਅੰਦਰ ਅੰਦਰ ਜਿਹੜੇ ਵਲੌਗ, ਦਸ ਪੰਦਰਾਂ ਦਿਨਾਂ ਦੇ ਵਿੱਚ ਵਲੌਗ ਸ਼ੂਟ ਕੀਤੇ ਸੀ ਨਾ ਜਿਹੜੇ ਮੈਂ, ਉਹ ਤੁਹਾਡੇ ਨਾਲ ਨਹੀਂ ਮੇਰੇ ਤੋਂ ਸਾਂਝੇ ਹੋਏ, ਕਿਉਂਕਿ ਬਸ ਹੋਈ ਨਹੀਂ ਬਸ ਮੈਥੋਂ ਸਾਂਝੇ। ਤੇ ਚਲੋ ਜੀ, ਕੋਸ਼ਿਸ਼ ਕਰਾਂਗੀ ਮੈਂ ਟਾਈਮ ਟੂ ਟਾਈਮ ਹੁਣ ਵਲੌਗ ਬਣਾਵਾਂ ਤੇ ਤੁਹਾਡੇ ਨਾਲ ਸਾਂਝੇ ਕਰਾਂ। ਬਾਕੀ ਵਲੌਗ ਹੁਣ ਨਾ, ਬਾਕੀ ਹੁਣ ਭੋਗ ਤੋਂ ਬਾਅਦ ਮੈਂ ਸ਼ਡਿਊਲ ਜਿਹੜਾ ਸੈੱਟ ਕਰੂੰਗੀ ਆਪਣੇ ਵਲੌਗਸ ਦਾ, ਫਿਰ ਸੈੱਟ ਵਗੈਰਾ ਕਰਕੇ, ਟਾਈਮ ਟੇਬਲ ਸਭ ਕੁਝ ਸੈੱਟ ਕਰਕੇ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿੱਦਾਂ ਕਿਵੇਂ ਵਲੌਗ ਆਉਣਗੇ, ਕਿਸ ਟਾਈਮ ਆਉਣਗੇ, ਸਾਰਾ ਕੁਝ ਸ਼ੇਅਰ ਕਰਾਂਗੇ। ਹਜੇ ਮੇਰੀ ਕੋਈ ਵੀ ਅਪਡੇਟ ਨਹੀਂ, ਉਹ ਅਪਡੇਟ ਕੋਈ ਵੀ ਨਹੀਂ, ਜਸਟ ਇਹੀ ਹੈ ਕਿ ਆਪਣੇ ਵਲੌਗ ਨਹੀਂ ਆਉਣੇ ਹੈਗੇ। ਹੁਣ ਮੰਗਲਵਾਰ ਨੂੰ ਆਊਗਾ ਵਲੌਗ, ਮੈਂ ਮੂੰਹ ਚੋਂ ਨਹੀਂ ਕੱਢਦੀ, ਕਹਿੰਦੇ ਨਾ, ਬਸ ਸੋਮਵਾਰ ਤੱਕ, ਸੰਡੇ ਤੱਕ ਦਾ ਫਾਈਨਲ ਹੀ ਹੈ ਕਿ ਨਹੀਂ ਆਊਗਾ, ਉਹ ਤੋਂ ਬਾਅਦ ਆਪਾਂ ਵਲੌਗ ਅਪਲੋਡ ਕਰਾਂਗੇ ਕੋਈ ਨਾ ਕੋਈ ਕਿਸੇ ਵੀ ਟੌਪਿਕ ਤੇ। ਤੇ ਚਲੋ ਜੀ, ਹੁਣ ਮੈਂ ਸਬਜ਼ੀ ਨੂੰ ਲਾਉਣੀ ਹੈ ਤੜਕਾ, ਤੇ ਆਪਾਂ ਮੈਂ ਸੋਚਿਆ ਆਪਾਂ ਇੰਨਾ ਕੁ ਜਿਹੜਾ ਵਲੌਗ ਤੁਹਾਡੇ ਨਾਲ ਸਾਂਝਾ ਕਰ ਦਈਏ। ਤੇ ਚਲੋ ਜੀ, ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ ਤੇ thank you so ਮੱਚ। ਮੱਖੀਆਂ ਬਹੁਤ ਹੈ। Thank you so ਮੱਚ ਸਾਰਿਆਂ ਦਾ ਇੰਨੀ ਸਪੋਰਟ ਕਰਨ ਦੇ ਲਈ, ਤੇ ਬਸ ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।